ਅਣਪਛਾਤੇ ਵਾਹਨ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਮਾਂ ਅਤੇ ਧੀ ਦੀ ਮੌਤ ਹੋਈ ਸੀ ਤੇ ਅੱਜ ਮਾਂ ਅਤੇ ਧੀ ਦਾ ਇਕੱਠਾ ਸਿਵਾ ਬਲਿਆ।
ਹਾਏ ਮੇਰੀ ਧੀਏ, ਤੂੰ ਹੀ ਸੁਣ ਲੈ। ਹਾਏ ਹਾਏ ਗਰਮਾ।
ਇਹਨਾਂ ਤਸਵੀਰਾਂ ਨੇ ਸਭ ਦੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਅਸਲ ਦੇ ਵਿੱਚ ਦੱਸ ਦੇਈਏ ਕਿ ਇੱਕ ਹਾਦਸਾ ਵਾਪਰਦਾ ਹੈ, ਪਰਿਵਾਰ ਪੂਰਾ ਮੇਲਾ ਵੇਖ ਕੇ ਘਰ ਵਾਪਸ ਪਰਤ ਰਿਹਾ ਸੀ, ਲੇਕਿਨ ਇਸੇ ਦੇ ਦੌਰਾਨ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ। ਮੰਦਭਾਗਾ ਭਾਣਾ ਇਹ ਵਾਪਰ ਜਾਂਦਾ ਹੈ, ਜਿਸ ਦੇ ਵਿੱਚ ਮਾਂ ਅਤੇ ਧੀ ਦੀ ਮੌਤ ਹੋ ਜਾਂਦੀ ਹੈ ਤੇ ਪੁੱਤਰ ਵਾਲ-ਵਾਲ ਬਚਦਾ ਹੈ। ਤੇ ਅੱਜ ਮਾਵਾਂ ਧੀਆਂ ਦਾ ਇਕੱਠਾ ਜਿਹੜਾ ਸਿਵਾ ਬਲਿਆ, ਤਸਵੀਰਾਂ ਵੇਖ ਕੇ ਹਰ ਇੱਕ ਦਾ ਹਿਰਦਾ ਜਿਹੜਾ ਉਹ ਵਲੂੰਧੜਿਆ ਗਿਆ। ਮਾਪੇ ਜਿਹੜੇ ਨੇ, ਪਿੱਛੇ ਪਰਿਵਾਰ ਜੋ ਹੈ, ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਹੋਇਆ। ਹੁਸ਼ਿਆਰਪੁਰ ਮੁਕੇਰੀਆਂ ਦੇ ਨੇੜੇ ਹਾਜੀਪੁਰ ਮਾਨਸਰ ਰੋਡ ਤੇ ਦੇਰ ਸ਼ਾਮ ਅਣਪਛਾਤੇ ਵਾਹਨ ਦੀ ਚਪੇਟ ਦੇ ਵਿੱਚ ਆਉਣ ਦੇ ਨਾਲ ਮਾਂ ਅਤੇ ਧੀ ਦੀ ਮੌਤ ਹੋ ਗਈ ਸੀ। ਪੁੱਤਰ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਤੇ ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਮ੍ਰਿਤਕ ਔਰਤ ਦੇ ਭਰਾ ਨੇ ਦੱਸਿਆ ਕਿ ਮੇਰੀ ਭੈਣ ਜੋ ਹੈ, ਜਿਸ ਦੀ ਪੈਂਤੀ ਸਾਲ ਉਮਰ ਸੀ, ਰੇਖਾ ਉਸ ਦਾ ਨਾਮ ਸੀ, ਇਹ ਜੋ ਨੇ ਘੁੰਮ ਕੇ ਵਾਪਸ ਮੇਲਾ ਵੇਖ ਕੇ ਜਿਹੜਾ ਦੇਰ ਰਾਤੀ ਵਾਪਸ ਆ ਰਹੇ ਸਨ। ਤਲਵਾੜਾ ਦਾ ਮੇਲਾ ਦੇਖ ਕੇ ਰਾਤ ਕਰੀਬ ਅੱਠ ਵਜੇ ਜਦੋਂ ਉਹ ਮਾਨਸਰ ਰੇਲਵੇ ਫਾਟਕ ਦੇ ਕੋਲ ਪਹੁੰਚੇ ਤਾਂ ਉਸ ਦਾ ਪਿੰਡ ਜੋ ਹੈ ਨੇੜੇ ਹੀ ਸੀ, ਇਸ ਲਈ ਉਹ ਉੱਥੋਂ ਤੁਰ ਪਿਆ। ਜਦੋਂ ਫਾਟਕ ਦੇ ਦੂਜੇ ਪਾਸੇ ਪਹੁੰਚਿਆ ਤਾਂ ਇੱਕ ਕਾਰ ਸਵਾਰ ਨੇ ਆਪਣੀ ਕਾਰ ਮੋੜ ਦਿੱਤੀ ਅਤੇ ਪਿੱਛੇ ਨੂੰ ਜਾਣ ਲੱਗਾ, ਜਿਸ ਕਾਰਨ ਇਹ ਘਟਨਾ ਜਿਹੜੀ ਵਾਪਰ ਜਾਂਦੀ ਹੈ, ਜਿਸ ਕਾਰਨ ਕਾਰ ਨੇ ਉਸ ਨੂੰ ਜ਼ੋਰਦਾਰ ਟੱਕਰ ਮਾਰੀ। ਚਾਰ ਤੋਂ ਪੰਜ ਵਿਅਕਤੀਆਂ ਨੂੰ ਜ਼ਖਮੀ ਕਰਨ ਤੋਂ ਬਾਅਦ ਚਾਲਕ ਕਾਰ ਸਮੇਤ ਭੱਜ ਗਿਆ। ਇਸ ਕਾਰਨ ਮੇਰੀ ਭੈਣ ਅਤੇ ਉਸ ਦੀ ਬੇਟੀ ਜੋ ਹੈ ਉਹ ਗੰਭੀਰ ਰੂਪ 'ਚ ਜ਼ਖਮੀ ਹੋਏ। ਬੇਟੇ ਤੋਂ ਇਲਾਵਾ ਪੰਜ ਛੇ ਹੋਰ ਲੋਕ ਜ਼ਖਮੀ ਹੋਏ। ਲੋਕਾਂ ਦੀ ਮਦਦ ਦੇ ਨਾਲ ਜਦੋਂ ਹਸਪਤਾਲ ਲਿਜਾਇਆ ਗਿਆ ਤਾਂ ਮੇਰੀ ਭੈਣ ਅਤੇ ਭਤੀਜੀ ਦੋਵਾਂ ਨੂੰ ਮ੍ਰਿਤਕ ਡਾਕਟਰਾਂ ਦੇ ਵੱਲੋਂ ਐਲਾਨ ਦਿੱਤਾ ਗਿਆ। ਕਾਰ ਸਵਾਰ ਮੌਕੇ ਤੋਂ ਫਰਾਰ ਹੋ ਗਿਆ, ਉਸ ਬਾਰੇ ਅਜੇ ਤੱਕ ਕੁਝ ਵੀ ਪਤਾ ਨਹੀਂ ਲੱਗ ਸਕਿਆ। ਪੁਲਿਸ ਦੇ ਵੱਲੋਂ ਸੀਸੀਟੀਵੀ ਫੁਟੇਜ ਦੇ ਆਧਾਰ ਤੇ ਅਣਪਛਾਤੇ ਵਿਅਕਤੀ ਦੇ ਖਿਲਾਫ ਕਾਰਵਾਈ ਜਿਹੜੀ ਹੈ ਮਾਮਲਾ ਦਰਜ ਕਰਕੇ ਸ਼ੁਰੂ ਕੀਤੀ ਹੈ। ਮਾਂ ਧੀ ਦੀਆਂ ਲਾਸ਼ਾਂ ਪੋਸਟਮਾਰਟਮ ਤੋਂ ਬਾਅਦ ਵਾਰਸਾਂ ਨੂੰ ਜਿਹੜੀਆਂ ਸੌਂਪ ਦਿੱਤੀਆਂ ਗਈਆਂ ਸਨ। ਮ੍ਰਿਤਕ ਆਪਣੇ ਪਿੱਛੇ ਇੱਕ ਪੁੱਤਰ ਅਤੇ ਪਤੀ ਇਕੱਲਾ ਛੱਡ ਕੇ ਨੇ। ਪਿੱਛੋਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ। ਦਿਲ ਨੂੰ ਵਲੂੰਧੜ ਕੇ ਰੱਖ ਦੇਣ ਵਾਲੀਆਂ ਇਹ ਤਸਵੀਰਾਂ ਨੇ ਕਿ ਮੇਲਾ ਵੇਖ ਕੇ ਪਰਿਵਾਰ ਵਾਪਸ ਆ ਰਿਹਾ ਸੀ, ਨਹੀਂ ਪਤਾ ਸੀ ਕਿ ਰਸਤੇ ਦੇ ਵਿੱਚ ਅਜਿਹਾ ਕੁਝ ਵਾਪਰ ਜਾਵੇਗਾ ਤੇ ਇਸ ਹਾਦਸੇ ਦੇ ਵਿੱਚ ਮਾਵਾਂ ਧੀਆਂ ਦੋਵਾਂ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ ਤੇ ਅੱਜ ਉਹਨਾਂ ਦੋਹਾਂ ਦਾ ਜਿਹੜਾ ਇਕੱਠਾ ਸਿਵਾ ਬਾਲਿਆ ਗਿਆ। ਇਸ ਮੌਕੇ ਤੇ ਇੱਕ ਵਾਰ ਘਰ ਦਾ ਗਮਗੀਨ ਮਾਹੌਲ ਵੇਖੋ।
ਤੁਹਾਡੇ ਕੀ ਲੱਗਦੇ ਸੀ?
ਮੇਰੀ ਸਿਸਟਰ।
ਅਹ ਕੀ ਨਾਮ ਸੀ ਇਹਨਾਂ ਦਾ?
ਰੇਖਾ ਕੁਮਾਰ।
ਇਹ ਕਿੱਥੇ ਗਏ ਸੀ ਔਰ ਕਦੋਂ ਇਹ ਹਾਦਸਾ ਵਾਪਰਿਆ?
ਇਹ ਬਾਬੇ ਦੇ ਗਏ ਸੀ ਚਿੰਗੜਮਾ ਮੇਲੇ 'ਤੇ।
ਠੀਕ ਹੈ।
ਉੱਥੋਂ ਆਉਂਦੀ ਵੇਖੀ ਘਰ ਨੂੰ ਆਉਂਦੇ ਸੀ ਅਤੇ ਉੱਥੇ ਆਉਂਦੀ ਵੇਖੀ ਵਾਰਦਾਤ ਹੋਈ ਆ, ਬਹੁਤ ਤਰ੍ਹਾਂ ਜ਼ਖਮੀ ਕੀਤਾ ਦੀਦੀ ਨੂੰ।
ਹੂੰ। ਇਹ ਕਿੰਨੇ ਕੁ- ਕਾਹਦੇ ਚ ਕਾਹਦੇ ਨਾਲ ਟੱਕਰ ਹੋਈ ਸੀ?
ਇਹ ਗੱਡੀ ਨਾਲ, ਕਾਰ ਨਾਲ।
ਅੱਛਾ, ਫਿਰ ਉਸ ਤੋਂ ਬਾਅਦ? ਹੂੰ।
ਡਿਜ਼ਾਇਰ ਕਾਰ ਆ।
ਅਤੇ ਉਸ ਤੋਂ ਬਾਅਦ ਇਹਨੇ ਹੋਸਪਿਟਲ ਲੈ ਕੇ ਆਏ।
ਤੇ ਉਸ ਤੋਂ ਬਾਅਦ ਅ, ਹੂੰ
ਹੋਸਪਿਟਲ ਲੈ ਕੇ ਆ ਕੇ ਅਤੇ ਬਹੁਤ ਜ਼ਿਆਦਾ ਘਾਇਲ ਸੀ ਕੁੜੀ ਦੀ ਅਤੇ ਆਉਂਦੇ ਸਾਥ ਹੀ ਡੈਥ ਹੋ ਗਈ।
ਕੁੜੀ ਦਾ ਕੀ ਨਾਮ ਸੀਗਾ?
ਨਾ ਗਰਮਾ।
ਕਿੰਨੇ ਸਾਲ ਦੀ?
ਸੱਤ ਸਾਲ ਦੀ।
ਤੇ ਇਹ ਇਸ- ਤੁਸੀਂ ਸੀਸੀਟੀਵੀ ਟੀਵੀ ਵਗੈਰਾ ਤਲਾਸ਼ ਕੀਤੀ ਰਸਤੇ 'ਚ ਕਿ ਕਿਸ ਤਰ੍ਹਾਂ ਹਾਦਸਾ ਹੋਇਆ, ਕੁਝ ਪਤਾ ਲੱਗਾ?
ਨਹੀਂ, ਅੱਜ ਅੱਜ ਸਵੇਰੇ ਕੀਤੀ ਸੀ। ਕੋਈ ਪਹਿਲਾਂ ਸਵੇਰੇ ਪੁੱਛ ਦੱਸ ਨਹੀਂ ਕਰਨ ਦੇ ਆਈ।
ਹੂੰ
ਬਾਅਦ 'ਚੋਂ ਅਸੀਂ ਕਿਹਾ ਕਿ ਅਸੀਂ ਮੀਡੀਆ ਵਾਲੇ ਨੂੰ ਸੱਦਣ ਲੱਗੇ ਹਾਂ ਅਤੇ ਬਾਅਦ 'ਚ ਉਹਨਾਂ ਨੇ ਥੋੜ੍ਹੀ ਪੁੱਛ ਦੱਸ ਕੀਤੀ।
ਤੇ ਹੁਣ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਸਾਨੂੰ ਸਿਰਫ ਇਨਸਾਫ ਚਾਹੀਦਾ।
ਬਾਬੇ ਦੇ ਗਏ ਸੀ, ਮੇਲੇ 'ਤੇ ਗਏ ਸੀ ਅਤੇ ਮੇਲੇ ਤੋਂ ਆਏ ਕਰਦੇ ਸੀ ਅਤੇ ਆਣ ਕੇ ਸ ਆਪਣੀ ਸਾਈਡ 'ਤੇ ਜਾਏ ਕਰਦੇ ਸੀ। ਇਹ। ਇਹ ਟੋਟਲ ਛੇ ਜਾਂ ਸੱਤ ਜਣੇ ਹੈਗੇ ਸੀ ਅਤੇ ਇਹ ਆਪਣੀ ਸਾਈਡ 'ਤੇ ਜਾਏ ਕਰਦੇ, ਗ- ਗੱਡੀ ਵਾਲਾ ਪਿੱਛੇ ਵਾਲਾ ਆਇਆ ਸੀ ਅਤੇ ਨਾਲੇ ਘੜੀਸਦਾ ਇਹਨੇ ਨੂੰ ਲੈ ਗਿਆ।
ਕਿਹੜੀ ਗੱਡੀ ਸੀ?
ਇਹ ਵਾਈਟ ਕਲਰ ਦੀ ਸੀ, ਸਵਿਫਟ ਵਗੈਰਾ ਸੀ ਗੱਡੀ।
ਅੱਛਾ, ਠੀਕ ਹੈ।
ਅਤੇ ਲੈ ਕੇ ਗਏ ਅਤੇ ਨਾਲੇ ਪਹਿਲਾਂ ਕੁੜੀ ਦੇ ਵੀ ਸੱਟਾਂ ਵਗੈਰਾ ਕਾਫੀ ਲੱਗੀਆਂ, ਸਿਸਟਰ ਦੇ ਸਿਸਟਰ ਦੇ ਕਾਫੀ ਬਾਂਹ ਟੁੱਟ ਗਈ ਆ, ਲੱਤ ਦੇ ਵੀ ਲੱਤ ਵੀ ਕਰੈਕ ਸੀ, ਰੀੜ੍ਹ ਦੀ ਹੱਡੀ ਵੀ ਕਰੈਕ ਸੀ ਅਤੇ ਛਾਤੀ ਦੇ ਵੀ ਗੱਡੀ ਦੇ ਧੌਣ।
ਹੂੰ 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 ਬੁਰੀ ਤਰ੍ਹਾਂ ਕੁਚਲ ਦਿੱਤਾ ਗਿਆ।
ਹਾਂਜੀ, ਪੂਰੇ ਜ਼ਿਲ੍ਹਾ ਹੋ ਗਿਆ ਸੀ।
ਉਸ ਤੋਂ ਬਾਅਦ ਤੁਸੀਂ ਕੋਈ ਕਾਰਵਾਈ ਪੁਲਿਸ ਵਗੈਰਾ ਕੀਤੀ ਗਈ ਹਾਲ ਤੱਕ?
ਪੁਲਿਸ ਵਾਈ ਕੀਤੀ ਸੀ ਅਸੀਂ ਅਤੇ ਪਹਿਲਾਂ ਸਵੇਰੇ ਤਾਂ ਕੋਈ ਸੁਣਾਈ ਨਹੀਂ ਹੋਈ, ਫਿਰ ਬਾਅਦ 'ਚ ਅਸੀਂ ਮੀਡੀਆ ਵਾਲੇ ਨੂੰ ਕਿਹਾ ਸੀ, ਫਿਰ ਬਾਅਦ 'ਚ ਸਾਰਾ ਕੁਛ ਹੋਇਆ ਸੀ ਫਿਰ।
ਹੂੰ ਠੀਕ ਹੈ। ਤੇ ਹੁਣ ਕੀ ਮੰਗ?
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਅਸੀਂ ਮੰਗ ਹੈ ਬਸ ਸਾਨੂੰ ਇਨਸਾਫ ਚਾਹੀਦਾ ਬਸ, ਜੋ ਵੀ ਕਿੰਨੇ ਵੀ ਇਹ ਕੰਮ ਕੀਤਾ ਉਹਨੂੰ ਜਲਦ ਤੋਂ ਜਲਦ ਫੜਿਆ ਜਾਵੇ।
ਹੂੰ
ਇਹ ਪਿੱਛੋਂ ਗੱਡੀ ਆਈ, ਉਹਨਾਂ ਸ਼ਰਾਬ ਹੀ ਪੀਤੀ ਸੀ ਅਤੇ ਇਹਨਾਂ 'ਚ ਵੱਜਣ ਲੱਗੇ ਨਾ।
ਹੂੰ
ਪਹਿਲੇ ਉਹ ਮਾਮੀ ਇੱਕ ਪਾਸੇ ਹੈਗੇ ਨਾ, ਤਾਂ ਉਹ ਉਹਨਾਂ 'ਚ ਵੱਜੇ, ਤਾਂ ਇਹ ਇਹ ਇੱਧਰ ਨੂੰ ਆ ਗਿਆ ਆਪਾਂ, ਮੈਂ ਵੀ ਇੱਧਰ ਨੂੰ ਆ ਗਿਆ, ਇੱਕ ਪਾਸੇ ਨੂੰ ਆ ਗਿਆ ਆਪਾਂ। ਤਾਂ ਇਹਨਾਂ ਨੂੰ ਜਿਹੜੀ ਮਾਮੀ ਉਹਨੂੰ ਨਾ ਧਰੀਹ ਕੇ ਲੈ ਗਏ, ਨਾਲ ਹੀ ਲੈ ਗਏ ਉਹ ਇੱਕ ਹਿਸਾਬ ਦੇ ਅੱਗੇ ਛੱਡਿਆ ਜਾ ਕੇ ਉਹਨਾਂ ਨੇ, ਤਾਂ ਬਾਕੀਆਂ ਦੇ ਪਿੱਛੇ ਸੱਟਾਂ ਸੁੱਟਾਂ।
ਤੇ ਉਹ ਗੱਡੀ ਵਾਲਾ ਰੁਕਿਆ ਨਹੀਂ ਉੱਥੇ?
ਨਹੀਂ ਜੀ, ਉਹ ਨਹੀਂ ਰੁਕਿਆ।
ਤੇ ਕਿਹੜੇ ਕਿਹੜੇ ਰੰਗ ਦੀ ਗੱਡੀ ਸੀਗੀ?
ਵਾਈਟ ਕਲਰ ਦੀ ਸੀ।
ਕਿਸੇ ਨੇ ਤੁਹਾਡੀ ਮਦਦ ਵਗੈਰਾ ਕੀਤੀ ਉੱਥੇ?
ਹਾਂਜੀ।
ਉੱਥੇ ਪਿੰਡ ਵਾਲੇ ਉਹ ਭਾਈ ਭੂਈ ਇਕੱਠੇ ਹੋਏ ਸੀਗੇ ਉੱਦਾਂ, ਤਾਂ ਨਾਲ ਪੁਲਿਸ ਨੂੰ ਸੱਦਿਆ ਸੀ, ਉਹ ਆਈ ਬਾਅਦ 'ਚ ਆਏ ਸੀ, ਦੋ ਤਿੰਨ ਜਣੇ ਆਏ।
ਹੂੰ
ਪਤਾ ਨਹੀਂ ਲੱਗਿਆ ਇੰਨਾ ਗੱਡੀ ਦਾ ਕਿੱਧਰ ਨੂੰ ਗਈ।
ਤੇ ਤੁਸੀਂ ਵੀ ਆਪਣੀ mother ਦੇ ਨਾਲ ਸੀਗੇ, ਮੰਮੀ ਦੇ?
ਹਾਂਜੀ।
ਤੇ ਕਿੱਥੋਂ ਆਏ ਸੀ ਤੁਸੀਂ?
ਆਪਾਂ ਮੇਲਾ ਦੇਖ ਕੇ ਆਂਦੇ ਸੀਗੇ ਤੇ ਪਿ ਟੱਕਰ ਉਹਨੇ ਪਿੱਛੋਂ ਮਾਰੀ ਚਿੱਟੇ ਰੰਗ।
ਤੇ ਟੱਕਰ ਕਿ- ਤੁਸੀਂ ਵੀ ਨਾਲ ਹੀ ਸੀ ਮੰਮੀ ਦੇ?
ਹਾਂਜੀ।
ਤੁਸੀਂ ਬਚ ਗਏ, ਤੁਹਾਡਾ ਬਚਾਅ ਹੋ ਗਿਆ?
ਹਾਂਜੀ, ਬਚਾ ਕਿੱਥੇ ਆਇਆ, ਇੱਥੇ ਲੱਗੀ ਆ।
ਤੁਹਾਡੇ ਵੀ ਲੱਗੀਆਂ?
ਹਾਂਜੀ, ਤੇ ਉਹਨਾਂ ਨੂੰ ਧਰੀਸ ਦੇ ਲੈ ਗਿਆ, ਟੇਢੀ ਮੇਢੀ ਤੇ ਗੱਡੀ ਚਲਾਉਂਦੇ ਹੈਗਾ।